ਨੋਟ ਕਰ ਲਓ, ਆਹ ਬਰੀਕ ਸੁੰਡੀ ਆਪਣਾ ਸਭ ਤੋਂ ਵੱਧ ਨੁਕਸਾਨ ਕਰਦੀ ਹੈਗੀ ਤੇ ਆਪਣੇ ਖੇਤ ਦੇ ਵਿੱਚ ਇੰਨੀ ਕੁ ਜ਼ਿਆਦਾ ਸੁੰਡੀ ਆ ਕਿ ਚਾਹੇ ਟਰੱਕ ਭਰ ਕੇ ਬਾਹਰ ਕੱਢ ਲਓ, ਟਰੱਕ ਭਰ ਦੂਗਾ, ਇੰਨੀ ਕੁ ਜ਼ਿਆਦਾ ਸੁੰਡੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਇਹ ਆ ਆਪਣੀ DBW 371। ਹੁਣ ਦੇਖੋ, ਪਹਿਲਾਂ ਤਾਂ ਪੱਤਾ ਇਹਦਾ ਵੀ ਬਹੁਤ ਜ਼ਿਆਦਾ ਚੌੜਾ ਗਾ, ਨਜ਼ਾਰਾ ਆਉਂਦਾ ਨਾ ਦੇਖ ਕੇ। ਹਾਈਟ ਵੀ ਕਾਫੀ ਆ, ਜਿਵੇਂ ਆਪਣੀ DBW 187 ਦੀ ਹੁੰਦੀ ਹੈਗੀ। ਬੂਟਾ ਵੀ ਚੰਗਾ ਮਾਰਿਆ ਗਾ। ਆਹ ਤੁਸੀਂ ਧਿਆਨ ਨਾਲ ਦੇਖਿਓ ਪੱਤੇ ਪੁੱਤੇ ਤੇ ਬੂਟਾ ਵੀ ਇਹ ਚੰਗਾ ਮਾਰਦੀ ਹੈ, ਵਧੀਆ ਮਾਰਦੀ ਆ। ਹੁਣ ਸੁਣ ਲਓ ਕਿ ਇਹਦੀ ਬਿਜਾਈ ਕਿਵੇਂ ਹੋਈ ਆ। ਇਹ ਆਪਾਂ DBW 371 variety 13 ਨਵੰਬਰ ਨੂੰ ਫੁੱਲ ਪਰਾਲੀ ਦੇ ਵਿੱਚ ਸਮਾਰਟ ਸੀਡਰ ਨਾਲ ਬੀਜੀ ਗਈ ਆ ਤੇ ਪ੍ਰਤੀ ਏਕੜ 50 ਕਿਲੋ ਬੀਜ ਪਾਇਆ ਤੇ 55-56 ਕਿਲੋ ਦੇ ਆਸ-ਪਾਸ ਇਹਦੇ ਵਿੱਚ DAP ਪਈ ਆ। ਸੇਵਾ ਦੀ ਗੱਲ ਕਰੀਏ ਤਾਂ ਹੁਣ ਤੱਕ ਇਸ ਉੱਪਰ 3 ਕੁ ਗੱਟੇ ਯੂਰੀਆ ਦੇ ਪੈ ਚੁੱਕੇ ਆ 4 ਕਿਸ਼ਤਾਂ ਦੇ ਵਿੱਚ ਤੇ 54 ਕੁ ਦਿਨਾਂ ਦੀ ਇਹ ਵੈਰਾਈਟੀ ਹੋ ਚੁੱਕੀ ਆ। 54 ਕੁ 53 54 ਕੁ ਦਿਨਾਂ ਦੇ ਵਿੱਚ ਆਪਾਂ ਇਸ ਦੀ ਜਿਹੜੀ ਯੂਰੀਆ ਸੀ ਉਹ ਪੂਰੀ ਖਤਮ ਕਰ ਦਿੱਤੀ ਆ। ਹੁਣ ਤੁਸੀਂ ਧਿਆਨ ਨਾਲ ਦੇਖਿਓ, ਇਹਦੇ ਵਿੱਚ ਨਾ ਆਹ ਹੇਠਾਂ ਜੋ ਇੱਕ ਅੱਧਾ ਪੱਤਾ ਪੀਲਾ ਨਜ਼ਰ ਆਊਗਾ ਨਾ, ਇੱਧਰ ਵੀ ਪੀਲਾ ਜਾਗਾ, ਗਾਂਹ ਦੇਖਾਂਗੇ ਗਾਂਹ ਵੀ ਪੀਲਾ ਜਾਗਾ। ਕੁੱਲ ਮਿਲਾ ਕੇ ਦੋਸਤੋ ਸਾਰੀ ਕਣਕ ਦੇ ਵਿੱਚ ਹੀ ਇੱਕ ਇੱਕ ਪੱਤਾ ਪੀਲਾ ਤੁਹਾਨੂੰ ਨਜ਼ਰ ਆਊਗਾ। ਤਾਂ ਦੇਖੀਏ ਇਹ ਪੀਲਾ ਜਿਹਾ ਕੀ ਆ, ਕਾਹ ਤੋਂ ਪੀਲਾ ਜਿਹਾ ਇਹ, ਇਹੋ ਜਿਹੀ ਕਿਹੜੀ ਇਹਦੇ ਵਿੱਚ ਘਾਟ ਆ ਗਈ ਜਿਹੜਾ ਇਹਦਾ ਪੱਤਾ ਇੰਨਾ ਜ਼ਿਆਦਾ ਪੀਲਾ ਜਿਹਾ, ਵਿੱਚ ਵਿੱਚ ਤਾਂ ਜਮਾ ਖਤਮ ਹੀ ਹੋਇਆ ਪਿਆ ਗਾ। ਹੁਣ ਮੈਂ ਤੁਹਾਨੂੰ ਧਿਆਨ ਨਾਲ ਦਿਖਾਊਂਗਾ, ਜ਼ੂਮ ਕਰਕੇ ਦੇਖੋ, ਆਹ ਕਿਸੇ ਚੀਜ਼ ਨੇ ਖਾਧਾ ਪਿਆ ਗਾ। ਹੁਣ ਖਾਧਾ ਕਿਹਨੇ ਆ? ਆਪਣੇ ਕਿਸਾਨ ਵੀਰ ਹੁਣ ਸਮਝ ਹੀ ਚੁੱਕੇ ਆ ਵੀ ਇਹ ਤਾਂ ਭਾਈ ਸੁੰਡੀ ਦਾ ਕੰਮ ਆ। ਹੁਣ ਆਪਾਂ ਸੁੰਡੀ ਕੱਢਦੇ ਆ। ਪਹਿਲੀ ਗੱਲ ਤਾਂ ਛੇਤੀ ਛੇਤੀ ਇਹ ਬਾਹਰ ਨਹੀਂ ਨਿਕਲਦੀ, ਉਹ ਡਿੱਗ ਪਈ। ਹੁਣ ਆਪਾਂ ਚੱਕ ਕੇ ਦਿਖਾਉਂਦੇ ਆ ਵੀ ਇਸ ਦੇ ਕਾਰਨਾਮੇ ਆ। ਤਾਂ ਜਿਹੜੀ ਇਹ ਸੁੰਡੀ ਆ, ਗੁਲਾਬੀ ਸੁੰਡੀ, ਇਹ ਜਿਹੜੀ DBW 371 ਹੈ, ਇਹਦੀ ਸਾਰੀ ਕਣਕ ਦੇ ਵਿੱਚ ਹੀ ਆ, ਸਾਰੀ ਕਣਕ ਦੇ ਵਿੱਚ ਆ। ਕਿਤੇ ਨੁਕਸਾਨ ਵੱਧ ਆ, ਕਿਤੇ ਘੱਟ ਆ, ਪਰੰਤੂ ਇਸ ਨੂੰ ਮਾਰਨ ਦੇ ਲਈ ਹਾਲੇ ਤੱਕ ਮੈਂ ਕੋਈ ਵੀ ਜ਼ਹਿਰ ਨਹੀਂ ਵਰਤਿਆ, ਨਾ ਜ਼ਮੀਨ ਦੇ ਵਿੱਚ ਨਾ ਕੋਈ ਸਪਰੇਅ ਕੀਤੀ ਆ। ਹਾਂ, ਇਹਦੇ ਵਿੱਚ ਆਪਾਂ ਜਦੋਂ ਪਹਿਲੀ ਯੂਰੀਆ ਪਾਈ ਸੀ ਉਦੋਂ ਨਾਲ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਤੇ ਪੋਟਾਸ਼ ਜ਼ਰੂਰ ਪਾਇਆ ਗਾ। ਹੁਣ ਆਹ ਪਹੀ ਜਾਂਦੀ ਆ, ਪਹੀ ਦੇ ਨਾਲ ਨਾਲ ਜ਼ਿਆਦਾ ਨੁਕਸਾਨ ਆ। ਆਹ ਸਿਰੇ ਪਾੜੇ ਜੇ ਆ, ਆਹ ਦੇਖੋ ਇੱਥੋਂ ਆਹ ਥੋੜ੍ਹਾ ਜਿਹਾ ਥਾਂ ਵਿਹਲਾ ਕਰਤਾ, ਦੁਬਾਰੇ ਵੀ ਆਹ ਵੇਖੋ ਮਾੜੀ ਮਾੜੀ ਫੁੱਟ ਰਹੀ ਆ ਕਣਕ। ਆਹ ਦੇਖੋ ਧਿਆਨ ਨਾਲ, ਮੈਂ ਤੁਹਾਨੂੰ ਹੱਥ ਲੱਗਦਾ ਹੁਣ ਆਹ ਨਾਲ ਸੁੰਡੀ ਪਈ ਆ, ਨਾਲੇ ਦੁਬਾਰੇ ਫੁੱਟ ਰਹੀ ਆ। ਆਹ ਵੇਖੋ ਦੁਬਾਰੇ ਆ ਰਹੀ ਹੈ ਕਣਕ। ਇਹ ਸਾਰੇ ਜਿਹੜਾ ਵਿਹਲਾ ਪਿਆ ਨਾ ਥਾਂ, ਇਹ ਸੁੰਡੀ ਦਾ ਕਾਰਨਾਮਾ। ਆਹ ਵੇਖ ਮੱਥਿਆਂ ਮੱਥਿਆਂ ਤੇ ਪਹੀ ਦੇ ਨਾਲ ਨਾਲ ਸਿਰੇ ਪਾੜਿਆਂ ਤੇ, ਉਹ ਦੂਰੋਂ ਦੇਖੋ ਮੰਜੇ ਨਾਲ ਥਾਂ ਵਿਹਲਾ ਕੀਤਾ ਪਿਆ। ਇਹ ਸਾਰਾ ਸੁੰਡੀ ਦਾ ਕਾਰਨਾਮਾ ਗਾ। ਤੇ ਜਿਹੜੀ ਆਪਾਂ ਹੱਥ ਦੇ ਵਿੱਚ ਤੁਹਾਨੂੰ ਸੁੰਡੀ ਦਿਖਾਈ ਸੀ, ਕਾਫੀ ਵੱਡੀ ਹੋ ਚੁੱਕੀ ਹੈ, ਇਹ ਨੁਕਸਾਨ ਹੁਣ ਕਰੂਗੀ ਘੱਟ। ਦੂਜਾ, ਹੁਣ ਆਪਣੇ ਯੂਨੀਵਰਸਿਟੀ ਕਹਿ ਰਹੀ ਆ ਕਿ ਯਾਰ ਠੰਡ ਪੈ ਗਈ, ਠੰਡ ਦੇ ਵਿੱਚ ਨਾ ਇਹ ਨੁਕਸਾਨ ਨਹੀਂ ਕਰਨਾ।
ਤਾਂ ਇਸ ਕਣਕ ਦੀ ਤੁਹਾਨੂੰ ਮੈਂ ਹਿਸਟਰੀ ਦੱਸਦਾ। ਇਹ ਕਣਕ 13 ਨਵੰਬਰ ਨੂੰ ਬੀਜੀ ਗਈ ਸੀ। ਪਹਿਲਾ ਪਾਣੀ ਲਾਇਆ ਸੀ 1 ਮਹੀਨੇ ਬਾਅਦ। ਪਹਿਲੇ ਪਾਣੀ ਤੱਕ ਇਸ ਦੇ ਵਿੱਚ 1 ਵੀ ਪਰਸੈਂਟ ਸੁੰਡੀ ਨਹੀਂ ਸੀ। ਪਹਿਲੇ ਪਾਣੀ ਤੋਂ ਬਾਅਦ ਦੇ ਵਿੱਚ ਆਹ ਮੱਥਿਆਂ ਦੇ ਵਿੱਚ ਦੌਗੀਆਂ ਦੌਗੀਆਂ ਵਿੱਚ ਸੁੰਡੀ ਆਈ ਸੀ ਮਾੜੀ ਮੋਟੀ ਜੀ। ਫਿਰ ਉਸ ਤੋਂ ਬਾਅਦ ਅਸੀਂ ਰੇਹ ਪਾਈ। ਜਦੋਂ ਅਸੀਂ ਤੀਜੀ ਰੇਹ ਪਾਈ ਨਾ, ਤਾਂ ਨਾਲ ਨਾਲ ਹੀ ਕਣੀਆਂ ਆਈਆਂ। ਜਾਣੀ ਕਿ ਜਿਹੜਾ ਮੀਂਹ ਪਿਆ ਸੀ ਅੱਜ ਤੋਂ 10 ਦਿਨ ਪਹਿਲਾਂ, ਤਾਂ ਉਸ ਮੀਂਹ ਤੋਂ ਬਾਅਦ ਇਹਦੇ ਵਿੱਚ ਸੁੰਡੀ ਨੇ ਜ਼ਿਆਦਾ ਅਟੈਕ ਕੀਤਾ। ਆਹ ਮੀਂਹ ਤੋਂ ਬਾਅਦ ਅਟੈਕ ਆਇਆ ਸਾਰਾ। ਆਹ ਜਿਹੜੇ ਮੱਥੇ ਮੱਥੇ ਤੁਹਾਨੂੰ ਖਾਲੀ ਦਿਖਦੇ ਆ ਨਾ, ਤੇ ਵਿੱਚ ਤੁਹਾਨੂੰ ਇੱਕ ਪੱਤਾ ਪੀਲਾ ਦਿਖਦਾ, ਇਹ ਸਾਰਾ ਮੀਂਹ ਤੋਂ ਬਾਅਦ ਅਟੈਕ ਆ। ਮੀਂਹ ਤੋਂ ਬਾਅਦ ਠੰਡ ਵੀ ਵਧੀ ਆ ਤੇ ਮੀਂਹ ਤੋਂ ਬਾਅਦ ਇਹਦੇ ਵਿੱਚ ਸੁੰਡੀ ਵੀ ਵਧੀ ਆ। ਜਿਹੜੇ ਕਿਸਾਨ ਵੀਰ ਠੇਕੇ ਤੇ ਲੈਂਦੇ ਆ, ਤਾਂ ਉਹ ਅਗਲੀ ਵਾਰ ਸੋਚ ਸਮਝ ਕੇ ਲੈਣ। ਮੇਰੇ ਪਿੰਡ ਦੇ ਵਿੱਚ ਹਲੇ ਤੱਕ ਠੇਕੇ ਤੇ ਜ਼ਮੀਨ ਨਹੀਂ ਲੱਗੀ। ਕਾਰਨ ਕਰਨਾ ਸੁੰਡੀ ਆ। ਮੇਰੇ ਪਿੰਡ ਦੇ ਵਿੱਚ ਸੁੰਡੀ ਦਾ ਇੰਨਾ ਕੁ ਜ਼ਿਆਦਾ ਅਟੈਕ ਸੀ ਨਾ, ਕਈ ਕਿਸਾਨ ਵੀਰਾਂ ਨੇ ਆਪਣੀ ਕਣਕ ਵਾਹਤੀ ਤੇ ਹੁਣ ਪਛੇਤੀ HD 2851 ਬੀਜੀ ਆ, ਤੇ ਵਿੱਚ ਵਿੱਚ ਤਾਂ ਕਣਕਾਂ ਵਾਹਣ ਵਾਲੀਆਂ ਹੋਈਆਂ ਪਈਆਂ, ਪਰੰਤੂ ਆਪਣਾ ਕਿਸਾਨ ਕਰੇ ਕੀ? ਉਹਨਾਂ ਨੇ ਆਪਦੀ ਸਾਰੀ ਵਾਹਣ ਲਾ ਲਈ, ਪਰ ਆਹ ਸੁੰਡੀ ਨਹੀਂ ਮਰੀ। ਮੇਰੇ ਖੇਤ ਦੇ ਵਿੱਚ ਹੁਣ ਤੁਹਾਨੂੰ ਦਿਖਾਉਣਾ ਜਿਹੜੀ ਅਸਲ ਨੁਕਸਾਨ ਕਰੂਗੀ। ਹੁਣ ਠੰਡ ਬਹੁਤ ਪੈ ਰਹੀ ਹੈ ਨਾ, ਆਹ ਜਮਾਂ ਬਰੀਕ ਜਿਹੀ ਸੁੰਡੀ ਆ, ਕੈਮਰੇ ਦੇ ਵਿੱਚ ਵੀ ਮਸਾਂ ਹੀ ਆਉਂਦੀ ਆ, ਮਸਾਂ ਹੀ ਆਊਗੀ ਕੈਮਰੇ ਦੇ ਵਿੱਚ। ਆਹ ਨੁਕਸਾਨ ਕਰਦੀ ਆ। ਵੱਡੀ ਸੁੰਡੀ ਨੇ ਨੁਕਸਾਨ ਕਰਤਾ ਜਿਹੜਾ ਕਰਨਾ ਸੀ, ਉਹ ਤਾਂ ਹੁਣ ਮਰਨ ਕਿਨਾਰੇ ਆ, ਉਹ ਤਾਂ ਹੁਣ ਸੁਸਤ ਹੋ ਜਾਊਗੀ। ਆਹ ਨੁਕਸਾਨ ਕਰੂਗੀ ਜਿਹੜੀ ਬਰੀਕ ਆ। ਤੇ ਹੁਣ ਠੰਡ ਵੀ ਵਧੀਆ ਪੈ ਰਹੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰੇ ਦੀ ਘੰਟੀ ਆ। ਨਰਮੇ ਵਾਂਗੂ ਕਿਤੇ ਆਪਾਂ ਨੂੰ ਕਣਕ ਦੀ ਖੇਤੀ ਛੱਡਣੀ ਨਾ ਪੈ ਜੇ, ਕਿਉਂਕਿ ਇਸ ਸੁੰਡੀ ਦਾ ਇੱਕੋ ਇੱਕ ਤੇ ਬਹੁਤ ਜ਼ਿਆਦਾ ਵੱਡਾ ਹੱਲ ਸੀ ਠੰਡ। ਤਾਂ ਇਹ ਮੇਰੇ ਖੇਤ ਦੇ ਵਿੱਚ ਐਂਟਰ ਕਦੋਂ ਹੋਈ ਆ? ਠੰਡ ਦੇ ਵਿੱਚ। ਪਹਿਲੇ 30-35 ਦਿਨ ਬਿਲਕੁਲ ਸੁੰਡੀ ਨਹੀਂ ਸੀ, ਉਸ ਤੋਂ ਬਾਅਦ ਮਾੜਾ ਮਾੜਾ ਸੁੰਡੀ ਆਈ, ਤੇ ਅੱਜ ਤੋਂ 10 ਦਿਨ ਪਹਿਲਾਂ, ਯਾਨੀ ਕਿ 42-43 ਦਿਨ ਪਹਿਲਾਂ ਹੀ ਸੁੰਡੀ ਨੇ ਜ਼ਿਆਦਾ ਅਟੈਕ ਕੀਤਾ ਤੇ ਇਸੇ ਦਿਨ ਤੋਂ ਹੀ ਜ਼ਿਆਦਾ ਠੰਡ ਵਧੀ ਆ। ਤਾਂ ਹੁਣ ਆਪ ਹੀ ਹਿਸਾਬ ਲਾ ਲਓ। ਵੈਸੇ ਮੈਂ ਤੁਹਾਨੂੰ ਇੱਕ ਵਾਰ ਫੇਰ ਕਹਿ ਦੇਵਾਂ, ਇਸ ਖੇਤ ਦੇ ਵਿੱਚ ਮੈਂ ਕੋਈ ਵੀ ਜ਼ਹਿਰ ਜਾਂ ਸਪਰੇਅ ਨਹੀਂ ਵਰਤੀ। ਇਸ ਤੋਂ ਇਲਾਵਾ ਜਿੰਨਾ ਕਿਸਾਨ ਵੀਰਾਂ ਨੇ ਕਣਕ ਵਾਹੀ ਆ, ਉਹਨਾਂ ਕਿਸਾਨ ਵੀਰਾਂ ਨੇ ਗੱਠਾਂ ਚੁਕਾ ਕੇ ਕਣਕ ਬੀਜੀ ਸੀ। ਜੇਕਰ ਪਰਾਲੀ ਇਸ ਦਾ ਬਹੁਤ ਜ਼ਿਆਦਾ ਵੱਡਾ ਕਾਰਨ ਆ, ਤਾਂ ਗੱਠਾਂ ਚੁਕਾਏ ਵਾਲੇ ਵਾਹਣ ਦੇ ਵਿੱਚ ਇਹ ਸੁੰਡੀ ਕਿਵੇਂ ਆ ਗਈ? ਦੂਜਾ, ਇਹ ਪਾਣੀ ਲਾਉਣ ਤੋਂ ਬਾਅਦ ਜ਼ਿਆਦਾ ਅਟੈਕ ਕਰਦੀ ਹੈ। ਜਿਵੇਂ ਜਿਵੇਂ ਪਾਣੀ ਲੱਗਦਾ, ਉਵੇਂ ਉਵੇਂ ਅਟੈਕ ਬਹੁਤ ਜ਼ਿਆਦਾ ਕਰਦੀ ਹੈ। ਤੇ ਆਹ ਕਣਕ ਤਾਂ 13 ਨਵੰਬਰ ਨੂੰ ਬੀਜੀ ਗਈ, ਥੋੜ੍ਹੀ ਜਿਹੀ ਪਛੇਤੀ ਬੀਜੀ ਗਈ ਸੀ ਕਿ ਪਛੇਤੀ 'ਚ ਸੁੰਡੀ ਘੱਟ ਆਉਂਦੀ ਹੈ, ਤੇ ਇਹਦੇ ਵਿੱਚ ਵੀ ਠੰਡ ਦੇ ਵਿੱਚ ਆਈ ਆ। ਨੋਟ ਕਰ ਲਓ, ਆਹ ਬਰੀਕ ਸੁੰਡੀ ਆਪਣਾ ਸਭ ਤੋਂ ਵੱਧ ਨੁਕਸਾਨ ਕਰਦੀ ਹੈਗੀ, ਤੇ ਆਪਣੇ ਖੇਤ ਦੇ ਵਿੱਚ ਇੰਨੀ ਕੁ ਜ਼ਿਆਦਾ ਸੁੰਡੀ ਆ ਕਿ ਚਾਹੇ ਟਰੱਕ ਭਰ ਕੇ ਬਾਹਰ ਕੱਢ ਲਓ, ਟਰੱਕ ਭਰ ਦੂਗਾ, ਇੰਨੀ ਕੁ ਜ਼ਿਆਦਾ ਸੁੰਡੀ ਆ। ਤੇ ਜਿਨ੍ਹਾਂ ਕਿਸਾਨਾਂ ਵੀਰਾਂ ਨੇ ਵਾਹਤੀ, ਉੱਥੇ ਤਾਂ ਪੁੱਛੋ ਹੀ ਨਾ। ਤੇ ਕਈ ਕਿਸਾਨ ਵੀਰ ਇਹੋ ਜਿਹੇ ਆ ਜਿਹੜੇ ਹਾਲੇ ਤੱਕ ਡਰੇ ਹੋਏ ਆ, ਜਿਨ੍ਹਾਂ ਨੇ ਹੁਣ ਕਣਕ ਬੀਜੀ ਹੈ ਵੀ ਪਤਾ ਨਹੀਂ ਕਣਕ ਦਾ ਕੀ ਬਣੂ, ਕਿਤੇ ਉੱਗਰਦੀ ਨੂੰ ਨਾ ਖਾ ਜੇ। ਇਸ ਦਾ ਹਾਲੇ ਤੱਕ ਕੋਈ ਪੱਕਾ ਹੱਲ ਹੈ ਨਹੀਂ ਸੀਗਾ, ਸਿਰਫ ਠੰਡ ਸੀ। ਤਾਂ ਇਹ ਮੇਰਾ ਫਰਜ਼ ਸੀ ਤੁਹਾਨੂੰ ਦਿਖਾਉਣਾ ਗਾ, ਕਿਉਂਕਿ ਆਪਣੀ ਆਹੀ ਖੇਤੀ ਕਮਾਈ ਆ ਤੇ ਆਹੀ ਆਪਣੀ ਲੈਬ ਆ।
ਆਪਾਂ ਹੀ ਤਜਰਬੇ ਕਰਨੇ ਆ। ਹੁਣ ਤੱਕ ਜਿਹੜਾ ਮੇਰਾ ਤਜਰਬਾ, ਜਿਹੜੀ ਇਹ ਗੁਲਾਬੀ ਸੁੰਡੀ ਆ ਸਿਰਫ ਤੇ ਸਿਰਫ ਕਣਕ ਨੂੰ ਹੀ ਪਸੰਦ ਕਰਦੀ ਆ, ਕਿਉਂਕਿ ਨਾਲ ਇਹਦੇ ਆਪਣੇ ਗੁੱਲੀ ਡੰਡਾ ਹੁੰਦਾ ਗਾ, ਆਪਾਂ ਜਮੀ ਬੀਜੀ ਬੈਠੇ ਆ, ਬਰਸੀਮ ਵੀ ਆ, ਹਨਾ, ਨਾਲ ਆਪਣੇ ਬਾਥੂ ਵੀ ਆ, ਬਥੇਰੀਆਂ ਫਸਲਾਂ ਨਾਲ ਸਬਜ਼ੀਆਂ ਵੀ ਆ। ਕਿਸੇ ਦੇ ਵਿੱਚ ਤੁਹਾਨੂੰ ਇਹ ਗੁਲਾਬੀ ਸੁੰਡੀ ਨਹੀਂ ਦਿਸੂਗੀ, ਦਿਸੂਗੀ ਤਾਂ ਸਿਰਫ ਤੇ ਸਿਰਫ ਕਣਕ ਦੇ ਵਿੱਚ। ਜਿਵੇਂ ਕਿ ਨਰਮੇ ਦੇ ਵਿੱਚ ਜਿਹੜੀ ਗੁਲਾਬੀ ਸੁੰਡੀ ਸੀ ਉਹ ਸਿਰਫ ਆਪਣੇ ਨਰਮੇ ਦਾ ਟਿੰਡਾ ਪਸੰਦ ਕਰਦੀ ਸੀ, ਮਿਲਦੀ ਸੀ ਤਾਂ ਸਿਰਫ ਟਿੰਡੇ ਦੇ ਵਿੱਚ। ਉਸੇ ਤਰ੍ਹਾਂ ਇਹ ਗੁਲਾਬੀ ਸੁੰਡੀ ਵੀ ਮਿਲੂਗੀ ਤਾਂ ਸਿਰਫ ਕਣਕ ਦੇ ਵਿੱਚ। ਤੇ ਜਿਵੇਂ ਮੇਰੇ ਪਿੰਡ ਦੇ ਵਿੱਚ ਜ਼ਿਆਦਾ ਨੁਕਸਾਨ ਆ, ਗਾਂਹ ਅਗਲੇ ਪਿੰਡ ਦੇ ਵਿੱਚ ਹੈ ਨਹੀਂ ਗਾ, ਤੇ ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਕਰਕੇ ਇਹ ਆਪਦਾ ਰਕਬਾ ਵਧਾ ਲੇ। ਅਸਲ ਦੇ ਵਿੱਚ ਆਪਾਂ ਨੂੰ ਯੂਨੀਵਰਸਿਟੀ ਇਹਦੇ ਬਾਰੇ ਕੋਈ ਵੀ ਨੌਲੇਜ ਨਹੀਂ ਦਿੰਦੀ। ਨੌਲੇਜ ਆਪਣੀ ਇਹ ਲੈਬ ਆ, ਆਪਣੀ ਇਹ ਖੇਤੀ ਆ, ਆਪਣੀ ਇਹੀ ਕਮਾਈ ਆ। ਇਸ ਕਰਕੇ ਜੋ ਮੈਨੂੰ ਸਹੀ ਲੱਗਦਾ ਉਹ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹ ਸਿਰਫ ਕਣਕ ਨੂੰ ਪਸੰਦ ਕਰਨ ਵਾਲਾ ਕੀੜਾ ਤੇ ਕਿਸੇ ਵੀ ਜ਼ਹਿਰ ਨਾਲ ਬਹੁਤ ਜ਼ਿਆਦਾ ਥੋੜ੍ਹਾ ਮਰਦਾ। ਮਰਦੀ ਹੈ ਤਾਂ ਸਿਰਫ ਜਿਹੜੀ ਵੱਡੀ ਸੁੰਡੀ ਆ, ਜਿਹੜੀ ਕਿ ਹੁਣ ਸੁਸਤ ਹੋ ਚੁੱਕੀ ਆ, ਉਹ ਮਰਦੀ ਆ। ਜਿਹੜੀ ਬਰੀਕ ਸੁੰਡੀ ਆ ਉਹ ਨੁਕਸਾਨ ਕਰਦੀ ਆ ਸਭ ਤੋਂ ਵੱਧ, ਉਹ ਨਹੀਂ ਮਰਦੀ। ਆਪਾਂ ਆਪਣੇ ਖੇਤਾਂ ਦੇ ਵਿੱਚ ਕਲੋਰੋ ਕਰਾਟੇ ਬਹੁਤ ਤਰ੍ਹਾਂ ਦੇ ਜ਼ਹਿਰ ਪਾਉਂਦੇ ਆ, ਵੱਡੀ ਸੁੰਡੀ ਮਰ ਜਾਂਦੀ ਆ, ਢੇਰ ਲੱਗ ਜਾਂਦੇ ਆ, ਪਰੰਤੂ ਬਾਅਦ ਦੇ ਵਿੱਚ ਜਦੋਂ ਜ਼ਹਿਰ ਪਾ ਦਿੰਦੇ ਆ ਸੁੰਡੀ ਮਰ ਜਾਂਦੀ ਆ, ਨੁਕਸਾਨ ਹੋਰ ਤੇਜ਼ੀ ਨਾਲ ਹੁੰਦਾ। ਯਾਨੀ ਕਿ ਜਿਹੜੀ ਬਰੀਕ ਸੁੰਡੀ ਆ, ਜਿਹੜੀ ਕਿ ਮਿੱਟੀ ਦੇ ਅੰਦਰ ਹੁੰਦੀ ਆ, ਨਾੜ ਦੇ ਵਿੱਚ ਹੁੰਦੀ ਆ, ਉਹ ਨਹੀਂ ਮਰਦੀ, ਤਾਂ ਉਹ ਹੋਰ ਤੇਜ਼ੀ ਨਾਲ ਨੁਕਸਾਨ ਕਰਦੀ ਹੈ। ਜਿੰਨਾ ਕਿਸਾਨ ਵੀਰਾਂ ਨੇ ਜ਼ਹਿਰਾਂ ਦੀ ਵਰਤੋਂ ਕੀਤੀ ਆ, ਉਹਨਾਂ ਨੂੰ ਕਣਕ ਵਾਹੁਣੀ ਪਈ ਆ। ਹਾਲੇ ਤੱਕ ਮੈਂ ਕੋਈ ਵੀ ਜ਼ਹਿਰ ਨਹੀਂ ਕੀਤਾ ਤੇ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਣਕ ਵਾਹੁਣ ਦੀ ਨੌਬਤ ਆਊਗੀ। ਬਾਕੀ ਅੱਗੇ ਕਿੰਨਾ ਕੁ ਨੁਕਸਾਨ ਹੁੰਦਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।